ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾਂ, ਛੋਟੇ ਵੱਡੇ ਹਰੀਕੇ ਵੀ ਇਹਨੂੰ ਕਿਹਾ ਜਾਂਦਾ। ਇਸ ਪਿੰਡ ਵਿੱਚ ਬਾਈ ਹਰਾਂ ਦਾ ਮੰਡੀ ਦਾ ਕੰਮ ਆ। ਦਾਣਾ ਮੰਡੀ ਦੇ ਵਿੱਚ ਹਰ ਮੰਗਲਵਾਰ ਮੰਡੀ ਲੱਗਦੀ ਹੈ ਤੇ ਮੰਡੀ ਦੋਸਤੋ ਲੱਗ ਚੁੱਕੀ ਆ। ਸਵੇਰ ਸਵੇਰ ਦਾ ਟਾਈਮ ਆ, ਕੁਛ ਕੁ ਜਾਨਵਰ ਆ ਚੁੱਕੇ ਆ। ਬਾਕੀ ਚਾਹ ਪਾਣੀ ਦਾ ਲੰਗਰ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਚੰਗਾ ਪ੍ਰਬੰਧ ਆ ਇੱਥੇ। ਦੋਸਤੋ, ਮੁਰਗੇ ਮੁਰਗੀਆਂ ਵੀ ਆਉਂਦੇ ਆ ਤੇ ਬੱਕਰੇ ਬੱਕਰੀਆਂ ਵੀ ਆਉਂਦੀਆਂ, ਦੇਖ ਸਕਦੇ ਹੋ ਤੁਸੀਂ। ਆ ਗੱਡੀ ਦੇ ਵਿੱਚ ਵੀ ਨਗ ਹੈਗੇ ਆ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੇ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ ਪਹਿਲਾ ਸੌਦਾ ਇਸ ਮੰਡੀ ਦਾ।
ਆਉਂਦੇ ਨਹੀਂ ਬਈ ਸਾਡੇ ਕੋਲੇ, ਕਿੱਥੇ ਆਉਂਦੇ ਆ?
ਹੋ ਗਿਆ ਸੌਦਾ ਇਹਦਾ?
ਇਹ ਹੋਇਆ ਨਹੀਂ।
ਨਾਂ ਕੀ ਹੈ ਬਾਈ ਦਾ? ਗਨਾਰੀ
ਗੋਪੀ।
ਰੂਪੀ ਗਨਾਰਾ ਨੂੰ ਜਾਣਦਾ ਤੂੰ ਮੇਰਾ ਤਾਂ
ਬਾਹਰ ਦੀ ਗੁਰਦੁਆਰੇ ਨੇੜੇ ਆ, ਗੁਰਦੁਆਰੇ ਗੁਰਦੁਆਰੇ ਤੇ ਦਮਨ ਕੇ ਘਰ ਆ ਉਧਰਲੀ ਉਧਰ ਸਾਈਡ ਤੇ, ਉਧਰ ਹੀ ਸਾਈਡ, ਉਧਰ ਸਾਈਡ ਨਹੀਂ ਨਹੀਂ ਦੂਜੀ ਸਾਈਡ,
ਦੂਜੀ ਸਾਈਡ ਤੇ ਉਹਨੇ ਬਾਂਦਰਾ ਦੀ ਸੜਕ ਤੇ ਹੋਣਾ।
ਹਾਂ ਹਾਂ, ਬਾਂਦਰਾ ਸੜਕ।
ਬਿਆਲ ਕੇ ਘਰਾਂ ਜਾ ਛਾਉਣੇ ਚ।
ਥੱਲੇ ਲਾ ਦੇ, ਲਾ ਦੇ, ਗੱਲ ਫੇਰ ਬਣੂਗੀ। ਤੁਸੀਂ ਤਾਂ ਵੇਖਣ ਦੇ।
ਲੈ
ਬਰਾਬਰ ਹੈਗਾ, ਬਰਾਬਰ। ਉੱਠ ਘੋੜੇ ਦਾ ਮੁੱਲ ਇੱਕ ਨਹੀਂ ਹੁੰਦਾ ਹੈਗਾ।
ਇਹ ਬਾਂਦਰ ਇਹਦਾ ਤਾਂ
ਗਾਂਹ ਕਰ ਯਾਰ ਗੁਰਪ੍ਰੀਤ ਤੂੰ ਵੀ।
ਹੈ ਕਿ ਨਹੀਂ? ਡੂਢ ਕਿਲੋ ਦਾ ਹੂੰ ਇਹ, ਹੈ ਕਿ ਨਹੀਂ? ਇਹ ਵੱਡੀ ਕਰਕੇ ਵੱਡੇ ਪੈਸੇ ਲੈਂਦੇ ਆ।
ਕਿੰਨੇ ਪੈਸੇ ਨਾਲ ਇਹਦੇ?
ਛੇ ਹਜ਼ਾਰ ਰੱਖਿਆ ਸੀ
ਨਾਲ ਮੁਫਤੀ ਲੈਣਾ ਤੂੰ।
ਉਹ ਐ ਤਾਂ ਉਹ ਫਿਰਦਾ ਬੱਕਰਾ, ਉਹਦੇ ਨਾਲ ਕਰ ਉਹ ਨਹੀਂ।
ਬਰਬਰੀ ਆ ਇਹ?
ਹਾਂਜੀ ਹਾਂਜੀ। ਉਹ ਮੇਮਣੇ
ਆ ਬਾਈ ਇਧਰ ਬਰਾਬਰ ਆ।
ਇੱਧਰ ਨੂੰ ਮੂੰਹ ਕਰ ਲਾ, ਮਗਰ ਕੀ ਲਿਖਿਆ?
ਅੱਖਾਂ ਖੋਲ ਮਰ ਗਈਆਂ।
ਆਦਾ ਯਾਰ ਇਹਨਾਂ ਨੇ ਬਣਾਉਣਾ। ਗੁਰਪ੍ਰੀਤ ਦੱਸ ਵੀ ਕੀ ਮੁੱਲ ਆ?
ਪੱਚੀ ਹਜ਼ਾਰ ਰੁਪਏ ਮੰਗੇ।
ਕੱਲੇ ਦਾ ਕਿ ਹੋਰ ਵੀ ਨਾਲ?
ਕੱਲੇ ਦਾ।
ਦੇਣੇ ਕਿੰਨੇ ਦੇ? ਪੰਦਰਾਂ ਹਜ਼ਾਰ ਦੇ ਪਾਲੀਏ।
ਉਹ ਕੱਲੇ ਦਾ ਮੰਗੀ ਜਾਂਦਾ, ਤੂੰ ਜੋੜੀ ਦਾ ਲਾਈ ਜਾਂਦਾ।
ਕੋਈ ਸਾਰਿਆਂ ਦਾ ਮੰਗਿਆ।
ਤਿੰਨਾਂ ਦਾ, ਤਿੰਨਾਂ ਦਾ।
ਤਿੰਨਾਂ ਦਾ ਹੀ, ਮੈਂ ਕਿਤੇ ਕੱਲੇ ਦਾ।
ਨਹੀਂ ਨਹੀਂ, ਤਿੰਨਾਂ ਦਾ ਲਾਈ ਜਾਂਦਾ।
ਪੰਦਰਾਂ ਹਜ਼ਾਰ।
ਪੱਚੀ ਮੰਗਿਆ ਹੈ।
ਤਿੰਨਾਂ ਦਾ ਹੀ ਠੀਕ ਆ ਫੇਰ, ਠੀਕ ਆ। ਪਹਿਲਾਂ ਐ ਲੱਗੀ ਤਾਂ ਸਾਹਮਣੇ ਕੱਲੇ
ਗਲਤ ਨਹੀਂ।
ਸੌਦਾ ਕਰਾਓ ਵੀ।
ਬਈ ਬਹੁਤ ਵਧੀਆ, ਆਪ ਹੀ ਮਾਰ ਆ, ਆਪ ਮਾਰ ਆ ਇਹ ਲੈ।
ਪਤਾ ਵੀ ਲੱਗੇ ਕੋਈ।
ਹੋਰ ਕਿੰਨੇ?
ਐਡੀ ਸੱਟ ਮਾਰਤੀ, ਪੱਚੀ ਸੌ ਪੰਦਰਾਂ ਸੌ ਦੀ ਸੱਟ ਮਾਰਤੀ।
ਦੋ ਸੌ ਨਹੀਂ ਪਾਇਆ।
ਤੇ ਕਿੱਥੇ ਸੋਲਾਂ?
ਉਹ ਯਾਰ ਚੱਲ ਕੋਈ ਨੀ, ਤੂੰ ਮੰਗ ਲਿਆ, ਅਸੀਂ ਬਾਰਾਂ ਲਾ ਦਿੰਦੇ।
ਪੱਚੀ ਪੂਰਾ ਤਾਂ ਨਹੀਂ ਮਿਲਦਾ ਫਿਰ।
ਬਾਰਾਂ ਲਾ ਦਿੰਦੇ।
ਮੁੱਲ ਤਾਂ ਹੁਣ ਬੱਤੀ ਤੇਤੀ ਪੈਂਤੀ ਹਜ਼ਾਰ।
ਨਹੀਂ, ਲੱਖ ਮੰਗ ਲਾ, ਮੁੱਲ ਦਾ ਤਾਂ ਕੀ ਆ।
ਸਹੀ ਆ ਫਿਰ ਹੁਣ ਕੀ ਦੁਬਾਰੇ ਮੰਗਲਾ ਹੋਰ ਮੰਗਲਾ।
ਸਹੀ ਕਿਵੇਂ ਆ ਬਾਈ?
ਹੋਰ ਕੀ ਆ?
ਨਹੀਂ ਬਾਈ ਯਾਰ।
ਹੋਰ ਕੀ ਆਣਾ?
ਨਹੀਂ ਬਾਈ, ਫਰਕ ਬਹੁਤ ਹੈ।
ਉਹ ਕੱਢ ਲਾ ਫਰਕ ਯਾਰ, ਕਿਉਂ ਐਵੇਂ? ਉਹਨੇ ਸੋਲਾਂ ਪੰਦਰਾਂ ਸੌ ਰੁਪਈਆ ਵਿੱਚ ਠੋਕਿਆ ਇੱਕ ਵਾਰੀ।
ਚੌਵੀ ਹਜ਼ਾਰ ਦੇ ਦੇਣੇ ਆ ਬਾਈ, ਲੈਣੇ ਆ।
ਜਿੱਥੇ ਝਾਕ ਕਰਦਾ ਬੋਡੀ ਤੇ ਨਹੀਂ ਹੋਣੇ।
ਹਾਂ, ਦੇ ਦੂੰਗਾ ਬੋਡੀ ਦੇ। ਹਾਂ, ਦੇ ਦੂੰਗਾ।
ਬੋਡੀ ਦੇ ਅਸੀਂ ਅੱਠ ਜਾਵਾਂਗੇ। ਉਹ ਬੋਡੇ ਨਹੀਂ ਹੈ, ਦੰਦ ਹੈਗੇ ਇਹਨਾਂ ਦੇ। ਉਹ ਬੋਡੇ ਆ ਉਹ।
ਨਹੀਂ।
ਲਓ ਵੀ ਸੋਲਾਂ ਹਜ਼ਾਰ ਰੁਪਈਆ ਲਾਦਾ ਅੰਕਲ ਨੇ ਤੇ ਬਾਈਆਂ ਦਾ ਚੌਵੀ ਹਜ਼ਾਰ ਦੇ ਦਊਂਗਾ। ਜੇ ਸੌਦਾ ਸਿਰੇ ਚੜਿਆ ਤੁਹਾਨੂੰ ਦਿਖਾਵਾਂਗੇ। ਲਓ ਵੀ ਆਹ ਦੋ ਆ ਜਾਨਵਰ, ਉਰਲੀ ਪਾਠਾ ਤੇ ਪਰਲਾ ਬੱਕਰਾ। ਪੰਦਰਾਂ ਹਜ਼ਾਰ ਰੁਪਈਆ ਮੰਗਿਆ ਮਲਕੀਤ ਦੇ ਆ ਇਹ। ਆਪਣੇ ਆ ਬਾਈ, ਪੰਦਰਾਂ ਹਜ਼ਾਰ ਰੁਪਈਆ ਮੰਗਿਆ ਬਾਈ?
ਹਾਂ ਬਈ, ਪੰਦਰਾਂ ਮੰਗਿਆ ਜੀ।
ਕੀ ਲਾਉਂਦੇ ਆ ਉਹ?
ਨੌ ਲਾਇਆ ਜੀ ਇਹਨੇ।
ਨੌ ਲਾਇਆ, ਨੌ ਲਾਇਆ ਬਾਈ ਗੁਰਪ੍ਰੀਤ।
ਨੌ ਹਜ਼ਾਰ ਰੁਪਏ
ਕੋਈ ਹੋਰ ਆਉਂਦਾ ਕੋਈ ਮਾੜਾ ਮੋਟਾ ਸਮਝ ਚ?
ਮਾੜਾ ਮੋਟਾ ਜਾਇਜ਼ ਹੀ ਲਾਏ ਆਪਾਂ ਅੰਕਲ।
ਠੀਕ ਆ।
ਪੂਰੇ ਪੈਸੇ ਲਾਏ, ਪੂਰੇ ਪੈਸੇ ਲਾਉਣੇ ਇਹ ਛੇ ਪੈਂਟ ਲੈ ਮੁੜ ਕੇ ਵਧਾਈ ਜਾਂਦੇ ਉਹ।
ਠੀਕ ਹੈ ਜੀ। ਕਾਹਦਾ ਬਾਈ?
ਸੌਦਾ ਹੀ ਹੋ ਗਿਆ। ਚੁੱਪ ਕਰਕੇ ਖੜਾ ਰਹਿ ਇੱਥੇ, ਆਈ ਖੜ ਜਾ ਬਸ, ਖੜਾ ਹੀ ਬਣਾ ਲਾ ਵੀ।
ਲੈ ਵੀ।
ਹੋ ਗਿਆ ਪਾਲੋ ਸਹੀ ਆ
ਲਓ ਵੀ ਆ ਦੋ ਜਾਨਵਰਾਂ ਦਾ ਸੌਦਾ ਹੋਇਆ। ਬਾਈ ਮਲਕੀਤ ਲੈ ਕੇ ਆਇਆ ਇਹ ਛੱਤਿਆਣੇ ਵਾਲਾ। ਕਿੰਨੇ ਦਾ ਹੋ ਗਿਆ ਗੁਰਪ੍ਰੀਤ?
ਸਾਢੇ ਦਸ ਦੇ ਹੋ ਗਏ।
ਸਾਢੇ ਦਸ ਦਾ ਜੋੜਾ ਹੋ ਗਿਆ। ਬਹੁਤ ਬਹੁਤ ਧੰਨਵਾਦ ਬਾਈ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਚਾਰ ਸੌ ਪਾਇਆ ਉਹਨੇ, ਸੂਹ ਨਹੀਂ ਕੀਤੀ।
ਪੰਦਰਾਂ ਸੌ ਪਹਿਲਾਂ ਪਾਤਾ, ਚਾਰ ਸੌ ਹੁਣ।
ਵੀ ਲਿਖਾਈ ਪਾ ਦੀ ਤੈਨੂੰ ਹੁਣ, ਹੋਰ ਕੀ।
ਲਿਖਾਈ ਉਹਦੀ ਆਖਿਆ।
ਨਹੀਂ ਨਹੀਂ, ਤੈਨੂੰ ਪਾਤੀ ਯਾਰ, ਬਸ ਗੱਲ ਨਹੀਂ।
ਚਲੋ ਨਿਕੋ ਦੇ ਪੈਸੇ ਬਾਈ।
ਨਹੀਂ, ਦਵਾ ਦਵਾ ਇਹਨੂੰ, ਦਵਾ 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 ਦੇ ਇਹਨੂੰ।
ਫੇਰ ਹੀ ਉਹਨੂੰ ਪਤਾ ਲੱਗੂਗਾ।
ਨਹੀਂ,
ਮੈਂ ਤੈਨੂੰ ਬਾਰਾਂ ਲੈ ਕੇ ਲੈ ਜਾ ਪਾਲਾ।
ਹਾਂ ਲੈ, ਚੁੱਪ ਕਰਕੇ ਫੜ ਲਈ।
ਹਾਂ, ਦੱਸ ਦੇ।
ਸਾਢੇ ਦਸ।
ਨਹੀਂ ਨਹੀਂ, ਆਹ ਲੈ ਸਾਢੇ ਦਸ ਹੁਣ।
ਉਹ ਪਰ ਠੀਕ ਆ, ਬਣ ਪੁੱਛੇ ਪੰਜ ਸੌ
ਨਹੀਂ, ਕੋਈ ਨਹੀਂ, ਰਹਿਣ ਦੇ, ਰਹਿਣ ਦੇ। ਉਹ ਨੋਟ ਨਾ ਪਾਈ ਬਾਈ ਯਾਰ,
ਐ ਨੂੰ ਰੱਖ ਐ ਨਾ।
ਨੋਟ ਨਾ ਪਾ ਦੀ ਉਹਦੀਆਂ।
ਕਰ ਲਓ ਕੋਈ ਹਿਸਾਬ ਕਿਤਾਬ ਚ, ਕੱਲਾ ਬਟੂਆ ਕੱਢ ਕੇ ਫੇਰ ਕੱਢ ਲਿਆ।
ਤੇ ਇਹ ਹੁਣ ਦੰਦਾਂ ਨਹੀਂ ਲੱਭਣ।
ਤੈਨੂੰ ਇਹਨੂੰ ਦੱਸੀ ਸਾਰੀ ਗੱਲ ਮੈਨੂੰ ਯਾਰ, ਇਹਨੂੰ ਸਮਝਾਈ ਸਾਰੀ ਗੱਲ ਇਹਨੂੰ।
ਕਰਦਿਆਂ ਕੁਛ ਮੈਂ ਫਿਰ।
ਕਰਨਾ ਪਊਗਾ
ਕਰਦੇ ਯਾਰ ਸਾਹਿਬ।
ਫੜ ਯਾਰ, ਫੜਾ ਫੜਾ ਕਰ।
ਗਿਆਰਾਂ ਦੇ ਹੋਗੇ, ਲਿਖਾਈ ਤੇਰੀ।
ਨਾ ਨਾ, ਲਿਖਾਈ ਨਹੀਂ, ਲਿਖਾਈ।
ਓਏ ਕੀ ਕਰ ਓਏ ਓਏ।
ਨਹੀਂ ਯਾਰ, ਲਿਖਾਈ ਉਹ ਬੋਲਿਆ ਨਹੀਂ, ਲਿਖਾਈ
ਬੋਲਿਆ ਬਸ ਸਹੀ ਆ। ਉਹ ਤੂੰ ਆ
ਮਰਦਾ ਕਿਉਂ ਨਹੀਂ? ਨਾ ਬੋਲਣੇ ਕੋਈ ਨਹੀਂ।
ਉਹ ਤੂੰ ਤਿੰਨ ਸੌ ਦੇ ਚੱਲ ਤਿੰਨ ਸੌ ਦੇ ਦੀ ਮੱਝ ਸਹੀ ਆ ਯਾਰ।
ਠੀਕ ਆ ਹੁਣ।
ਓਏ ਲੜੀ ਕਾਹਤੋਂ ਜਾਂਦੇ ਯਾਰ?
ਤਿੰਨ ਸੌ ਦੇ ਦੀ ਯਾਰ ਤੂੰ।
ਲਿਖਾਈ ਆਪਾਂ ਹੀ ਕਰਾਵਾਂਗੇ।
ਸੌ ਦੇ ਦੂ ਬਸ, ਤਿੰਨ ਸੌ ਉਹ ਸੌ ਹੀ ਵੱਧ ਦੇਣਾ ਉਹ ਮਨਕੀਤ,
ਫਿਰ ਸੌ ਨਾਲ। ਤਿੰਨ ਸੌ
ਵੀਡੀਓ ਗਲਤ ਬਣਦੀ ਹੈ, ਗਲਤ ਐ ਨਾ ਕਰੋ।
ਸੌ ਦਾ ਹੀ ਫਰਕ ਆ।
ਓ ਯਾਰ ਚੁੱਪ ਕਰ ਜਾਓ ਯਾਰ।
ਹਲੋ ਦੇਈ ਜਾਂਦੇ ਆ।
ਉਹ ਸੌ ਦਾ ਹੀ।
ਓ ਸੌ ਦਾ ਫਰਕ ਆ ਯਾਰ।
ਉਹ ਚੁੱਪ ਤਾਂ ਜਾ
ਉਹਦਾ ਫੜਾ ਯਾਰ।
ਲੈ ਆ ਲੈ ਪਰ ਮਲਕੀ ਦਾ ਗੱਲ ਤਾਂ ਸੁਣ।
ਰਹਿਣ ਦਾ ਕਰ।
ਗੱਲ ਦਾ ਸੁਣ ਲੈ, ਆ ਲੈ ਫੜ ਮੇਰੀ ਤਾਂ ਗੱਲ ਸੁਣ।
ਲਿਖਾਈ ਆਪੋ ਆਪਦੀ, ਬਸ ਲਿਖਾਈ ਆਪੋ ਆਪਦੀ ਬਾਈ, ਲਿਖ ਦੇ।
ਬਸ ਤੂੰ ਆਪੋ
ਲਿਖਾਈ ਆਪੋ।
ਸੌ ਦੇ
ਦੋ ਸੌ ਦੇਊਂਗੇ।
ਬਸ ਚੱਲ।
ਚੱਲ ਗਣਾਓ ਪੈਸੇ ਬਈ। ਕਿਵੇਂ ਆ? ਤੁਸੀਂ ਤਾਂ ਐ ਲੜਨ ਲੱਗ ਜਾਂਦੇ ਜਿਵੇਂ ਛਤਰੋ ਛਤਰੀ ਹੋਏ ਹੁੰਦੇ ਆ, ਵੀਡੀਓ ਦੀ ਜੜ ਕੱਢ ਦਿੰਨੇ ਆ।
ਉਸ ਨੂੰ ਸਾਦਾ ਇਹਨੂੰ ਇੱਧਰ ਜੀ।
ਲਓ ਜੀ ਲਓ।
ਓ ਯਾਰ ਸਟ੍ਰਾਈਕ ਲਾ ਆਂਦੇ ਆ।
ਲੈ ਐਵੇਂ ਸੌ ਪਿੱਛੇ ਉਹ
ਉਹ ਚੱਲ ਕੁਛ ਨੀ ਹੁੰਦਾ ਯਾਰ, ਸੌ ਪੰਜਾਹ ਦਾ ਨਾਲ ਜਾਣਾ ਯਾਰ। ਚਾਰ ਰੁਪਏ ਇਹਨਾਂ ਨੂੰ ਆਉਣ ਜਾਣ ਹੀ ਨਹੀਂ ਪੂਰਾ ਹੁੰਦਾ।
ਇਹਨੇ ਗਾਂ ਵੇਚਣੇ ਦੁਕਾਨ ਤੇ ਯਾਰ।
ਨਾ ਦੱਸਿਓ।
ਸੁਖਦੇਵ ਆ ਇਹਦਾ ਨਾਂ।
ਹਾਂ ਬਣਾ ਦੇ।
ਗਿਣੋ ਪੈਸੇ ਬਈ।
ਪਾਉਣੀ ਹੁਣ ਦੇ ਦੇ ਤੂੰ ਚੱਲੀ ਚਲਾ ਦੇ।
ਚੱਲ ਠੀਕ ਹੈ। ਲਓ ਵੀ ਮਲਕੀਤ ਕੋਟ ਭਾਈ ਤੋਂ ਛੱਤਿਆਣੇ ਤੋਂ ਆਇਆ ਸੀ ਬਾਈ, ਦੋ ਨਾਗ ਲੈ ਕੇ। ਇਹਦਾ ਸੌਦਾ ਹੁੰਦਾ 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 ਹੁਣ ਜਾ ਸਿਰੇ ਚੜਿਆ ਤੇ ਨਾਗ ਤੁਹਾਨੂੰ ਦਿਖਾ ਦਿੰਨੇ ਆ। ਆਹ ਨਾਗ ਆ ਜੀ ਦੋ, ਮੂਰਲੀ ਬੱਕਰੀ ਆ ਤੇ ਉਹਦਾ ਬੱਚਾ ਮਗਰ ਆ, ਬਰਬਰੀ ਕ੍ਰਾਸ ਆ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ ਅਗਲਾ ਸੌਦਾ। ਉਹਦਾ ਸੌ ਦੇਤਾ ਲਿਖਾਈ ਦਾ ਤੁਸੀਂ।
ਤੇ ਮੁੰਡਾ ਖੜਾ ਹੀ ਗਿਆ।
ਤੈਨੂੰ ਚਾਹੀਦਾ ਨਾ
ਪੈਂਤੀ ਸੌ ਘਟੂਗਾ ਇਹਦੇ ਵਿੱਚੋਂ।
ਪੈਂਤੀ ਸੌ ਦੇ ਦੇ। ਹਾਂ ਗਿਣੀ।
ਆ ਗੱਲ
ਉਹ ਗੱਲ ਉਹ ਬਾਬੂ ਸੱਤ ਪੈਂਤੀ ਸੌ ਹੈ।
ਹੁਣ ਹਾ ਪਾ ਕੇ ਗਿਣ ਲਾ ਸਾਰੇ,
ਲਾ ਦੇ ਬਾਹਰ ਇਹਨੂੰ ਹਜ਼ਾਰ।
ਉਸੇ ਨੂੰ ਗਿਣਾ ਦੇ ਬਾਈ ਨੂੰ ਸਿੱਧੇ ਮਾੜਾ ਜਿਹਾ ਮਗਰ ਨੂੰ।
ਨੌ ਦਸ, ਹਾਂ ਦੇਖ ਲਾ, ਦਸ ਹਜ਼ਾਰ ਤੇ ਗਿਆਰਾਂ ਹੋ ਗਏ ਨਾ। ਹੁਣ ਆਦੀ ਲਿਖਾਈ ਦੇ ਦੇ ਉਹਨਾਂ ਦੀ।
ਚਲੋ
ਉਹ ਦੇ ਦੇਣਾ ਮੈਂ।
ਹਾਂ ਹਾਂ, ਨਹੀਂ ਨਹੀਂ, ਆਹੋ।
ਬੱਕਰੇ ਦਾ ਜਿਹੜਾ ਸੌਦਾ ਹੋਇਆ ਜੋੜੇ ਦਾ, ਉਹਦੇ ਬਈ
ਬਾ ਮੈਂ ਵੀ ਦੇ ਦੇਣਾ ਪੰਜਾਹ ਰੁਪਏ ਨੂੰ।
ਇਹਨੇ ਤਾਂ ਦੇਤੀ ਲਿਖਾਈ, ਇਹਨੇ ਦੇਣੀ ਲਿਖਾਈ।
ਪੈਸੇ ਆ ਗਏ ਤੇ ਮੜਾਕ ਵਾਲੇ ਨੇ ਲਿਆਇਆ ਸੁਖਦੇਵ ਨੇ ਇਹ ਜਾਨਵਰ ਜੋੜੇ। ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ, ਇਸੇ ਤਰ੍ਹਾਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ।